PTC news ਦੇਖ ਰਹੇ ਦਰਸ਼ਕਾਂ ਦਾ ਮੈਂ ਸਤਨਾਮ ਸਿੰਘ ਬਠੋਈ ਸਵਾਗਤ ਕਰਦਾ। ਬਸੰਤ ਪੰਚਮੀ ਤੇ ਜਿੱਥੇ ਬਹੁਤ ਸਾਰੇ ਨੌਜਵਾਨਾਂ ਨੇ ਪਤੰਗਬਾਜ਼ੀ ਕੀਤੀ ਹੈ ਤੇ ਆਨੰਦ ਮਾਣਿਆ, ਪਰ ਉਹ ਆਨੰਦ ਕਈ ਪਰਿਵਾਰਾਂ ਤੇ ਭਾਰੂ ਪਿਆ ਅਤੇ ਚਾਈਨਾ ਡੋਰ ਦਾ ਕਹਿਰ ਕਈ ਲੋਕਾਂ ਨੂੰ ਜਿਹੜਾ ਉਹ ਜ਼ਖਮੀ ਕਰ ਗਿਆ। ਤਾਂ ਦੱਸ ਦਈਏ ਕਿ ਕਾਫੀ ਗੰਭੀਰ ਜਿਹੜੇ ਆ ਹਾਲਾਤ ਦੇਖੇ ਗਏ ਆ ਕਿ ਇੱਕ ਨੌਜਵਾਨ ਚਾਈਨਾ ਡੋਰ ਨਾਲ ਅਤੇ ਮੌਕੇ ਤੇ ਜਦੋਂ ਲੋਕਾਂ ਨੇ ਉਸ ਨੂੰ ਦੇਖਿਆ ਤਾਂ ਨਾਲ ਦੀ ਨਾਲ ਹਸਪਤਾਲ ਪਹੁੰਚਾਇਆ ਗਿਆ। ਤਾਂ ਇਸ ਦੇ ਚੱਲਦਿਆਂ ਕਿਤੇ ਨਾ ਕਿਤੇ ਲੋਕਾਂ ਦੀ ਮਦਦ ਨਾਲ ਇਸ ਨੌਜਵਾਨ ਦੀ ਜਾਨ ਬਚ ਗਈ ਆ। ਪਰ ਜੇਕਰ ਦੇਖਿਆ ਜਾਵੇ ਕਿ ਚਾਈਨਾ ਡੋਰ ਦਾ ਕਹਿਰ ਸੂਬੇ ਅੰਦਰ ਜਾਰੀ ਹੈ ਤੇ ਜਿੱਥੇ ਇੱਕ ਪਾਸੇ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਡੇ ਦਾਅਵੇ ਠੋਕ ਰਿਹਾ, ਇੱਥੋਂ ਤੱਕ ਕਿ ਕਈ ਪਿੰਡਾਂ ਵਿੱਚ ਅਨਾਉਂਸਮੈਂਟ ਤੱਕ ਕਰਵਾਈਆਂ ਗਈਆਂ ਜਾਂ ਵੱਖ-ਵੱਖ ਜਿਹੜੇ ਆ ਤਰੀਕੇ ਪੁਲਿਸ ਪ੍ਰਸ਼ਾਸਨ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਵਰਤੇ ਗਏ ਆ, ਪਰ ਉਹਨਾਂ ਦਾ ਅਸਰ ਜ਼ਮੀਨੀ ਪੱਧਰ ਤੇ ਕੁਝ ਹੁੰਦਾ ਨਜ਼ਰ ਨਹੀਂ ਆਇਆ ਤੇ ਚਾਈਨਾ ਡੋਰ ਦੇ ਨਾਲ ਪਤੰਗ ਉੜਦੇ ਨਜ਼ਰ ਆਏ ਨੇ। ਜਿਸ ਦਾ ਕਿ ਹੁਣ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਗਿੱਦੜਬਾਹਾ ਵਿੱਚ ਇੱਕ ਨੌਜਵਾਨ ਜਦੋਂ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਉਸਦੇ ਗਲ ਵਿੱਚ ਜਿਹੜੀ ਹੈ ਚਾਈਨਾ ਡੋਰ ਫਸ ਜਾਂਦੀ ਹੈ ਤੇ ਉਸ ਦੇ ਕਾਰਨ ਉਸ ਦਾ ਗਲਾ ਜਿਹੜਾ ਕੱਟਿਆ ਗਿਆ ਤੇ ਉਸ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਗਿਆ। ਤੇ ਹਾਲਾਤ ਇਹ ਬਣੇ ਨੇ। ਜੇਕਰ ਬਰਨਾਲਾ ਦੀ ਗੱਲ ਕਰੀਏ ਤਾਂ ਬਰਨਾਲਾ ਵਿੱਚ ਵੀ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ, ਜਦੋਂ ਦੋ ਮੋਟਰਸਾਈਕਲ ਤੇ ਮੀਆਂ ਬੀਬੀ ਸਵਾਰ ਹੋ ਕੇ ਆਪਣੇ ਕੰਮਕਾਰ ਤੇ ਜਾ ਰਹੇ ਸੀ, ਆਪਣੇ ਸਫ਼ਰ ਕਰ ਰਹੇ ਸੀ, ਤਾਂ ਉੱਥੇ ਹੀ ਉਹਨਾਂ ਨੂੰ ਅਚਾਨਕ ਰਸਤੇ ਵਿੱਚ ਚਾਈਨਾ ਡੋਰ ਜਿਹੜੀ ਆ ਘੇਰ ਲੈਂਦੀ ਹੈ। ਚਾਈਨਾ ਡੋਰ ਉਹਨਾਂ ਦੇ ਜਿਹੜੇ ਆ ਪਤੀ ਦੇ ਗਲ ਵਿੱਚ ਫਸ ਜਾਂਦੀ ਹੈ, ਜੋ ਮਹਿਲਾ ਦੱਸ ਰਹੀ ਆ, ਅਤੇ ਉਹ ਬਿਲਕੁਲ ਜਿਹੜੇ ਆ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਆ ਵਿਅਕਤੀ। ਅਤੇ ਉੱਥੇ ਹੀ ਮਹਿਲਾ ਜਦੋਂ ਉਸ ਚਾਈਨਾ ਡੋਰ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ ਵਿਅਕਤੀ ਦੇ ਗਲੇ ਵਿੱਚੋਂ, ਤਾਂ ਉਸ ਦਾ ਵੀ ਗੁੱਠਾ ਜਿਹੜਾ ਕੱਟਿਆ ਗਿਆ, ਕੱਟ ਗਿਆ, ਗੁੱਠੇ ਤੇ ਕੱਟ ਵੱਜੇ ਆ। ਤਾਂ ਜੇਕਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਲਗਾਤਾਰ ਪ੍ਰਸ਼ਾਸਨ ਵੱਡੇ ਦਾਅਵੇ ਠੋਕ ਰਿਹਾ ਚਾਈਨਾ ਡੋਰ ਨੂੰ ਲੈ ਕੇ, ਪਰ ਚਾਈਨਾ ਡੋਰ ਜਿਹੜੇ ਆ ਹਲੇ ਵੀ ਵੱਡੇ ਪੱਧਰ ਤੇ ਵਿਕ ਰਹੀ ਹੈ। ਤਾਂ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਦਾਅਵੇ ਠੋਕ ਰਿਹਾ, ਨਸ਼ੇ ਨੂੰ ਖਤਮ ਕਰਨ ਦੇ ਲਈ ਵੱਡੇ ਦਾਅਵੇ ਠੋਕੇ ਜਾ ਰਹੇ ਆ, ਪਰ ਇੱਥੇ ਤਾਂ ਚਾਈਨਾ ਡੋਰ ਤੱਕ ਨਹੀਂ ਜਿਹੜੀ ਰੁਕ ਰਹੀ, ਜੋ ਕਿ ਅਕਸਰ ਦੇਖਿਆ ਜਾ ਰਿਹਾ ਹੈ ਕਿ ਉਸ ਦਾ ਕਹਿਰ ਕਿਸੇ ਨਾ ਕਿਸੇ ਪਰਿਵਾਰ ਤੇ ਸਾਹਮਣੇ ਆ ਰਿਹਾ। ਅਤੇ ਬੀਤੇ ਕੱਲ ਜਿੱਥੇ ਜਿਹੜੇ ਆ ਬਸੰਤ ਪੰਚਮੀ ਜਿਹੜੇ ਆ ਮਨਾਈ ਗਈ ਹੈ ਤੇ ਬਸੰਤ ਪੰਚਮੀ ਦੇ ਮੌਕੇ ਲੋਕਾਂ ਵੱਲੋਂ, ਨੌਜਵਾਨਾਂ ਵੱਲੋਂ ਜਿਹੜੇ ਆਸਮਾਨ ਵਿੱਚ ਪਤੰਗ ਉਡਾਏ ਗਏ ਤੇ ਉਹਨਾਂ ਦੇ ਲਈ ਜਿਹੜੇ ਆ ਡੋਰ ਵਰਤੀ ਗਈ, ਉਹ ਚਾਈਨਾ ਡੋਰ ਦਾ ਕਿਤੇ ਨਾ ਕਿਤੇ ਇਸਤੇਮਾਲ ਹੋਇਆ, ਜੋ ਕਿ ਹੁਣ ਤਸਵੀਰਾਂ ਆਪਣੇ ਆਪ ਸਭ ਕੁਝ ਬਿਆਨ ਕਰ ਰਹੇ ਨੇ। ਤੇ ਇੱਥੇ ਇਹ ਵੀ ਗੱਲ ਇਹ ਦੇਖਣ ਨੂੰ ਸਾਹਮਣੇ ਆਈ ਹੈ ਕਿ ਬੀਤੇ ਕੱਲ ਜੋ ਮੀਂਹ ਪੈ ਰਿਹਾ ਸੀ ਉਸ ਕਾਰਨ ਵੀ ਕਈ ਲੋਕਾਂ ਦੀ ਕਿਤੇ ਨਾ ਕਿਤੇ ਜਾਨ ਬਚੀ ਹੈ, ਕਈ ਜਾਨਵਰਾਂ ਦੀ ਜਾਨ ਬਚੀ ਹੈ, ਕਿਉਂਕਿ ਜੇਕਰ ਮੀਂਹ ਨਾ ਪੈਂਦਾ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਤੰਗਬਾਜ਼ੀ ਹੁੰਦੀ ਹੈ ਤੇ ਉਸ ਪਤੰਗਬਾਜ਼ੀ ਵਿੱਚ ਕਿੰਨੇ ਚਾਈਨਾ ਡੋਰ ਦੇ ਗੁੱਟੇ ਵਰਤੇ ਜਾਣੇ ਸੀ, ਕਿੰਨੀ ਚਾਈਨਾ ਡੋਰ ਵਰਤੀ ਜਾਣੀ ਸੀ ਅਤੇ ਉਸ ਦਾ ਕਹਿਰ ਕਿੰਨੇ ਪਰਿਵਾਰਾਂ ਤੇ ਹੋਣਾ ਸੀਗਾ। ਤਾਂ ਇਹ ਜਿਹੜੇ ਆ ਕਿਤੇ ਨਾ ਕਿਤੇ ਹਾਲਾਤ ਸੂਬੇ ਦੇ ਉਹ ਬਣੇ ਹੋਏ ਆ ਕਿ ਇੱਕ ਪਾਸੇ ਤਾਂ ਅਸੀਂ ਵੱਡੇ ਵੱਡੇ ਦਾਅਵੇ ਠੋਕ ਰਹੇ ਹਾਂ ਕਿ ਅਸੀਂ ਗੈਂਗਸਟਰਵਾਦ ਖਤਮ ਕਰ ਦਾਂਗੇ ਜਾਂ ਨਸ਼ਾ ਖਤਮ ਕਰ ਦਾਂਗੇ, ਪਰ ਇਹ ਕਿਤੇ ਨਾ ਕਿਤੇ ਬਿਆਨਬਾਜ਼ੀਆਂ ਤੱਕ ਹੀ ਸੀਮਤ ਰਹਿ ਗਿਆ, ਕਿਉਂਕਿ ਸਾਡੇ ਪੁਲਿਸ ਪ੍ਰਸ਼ਾਸਨ ਤੋਂ ਤਾਂ ਚਾਈਨਾ ਡੋਰ ਤੇ ਹੀ ਚੰਗੀ ਤਰ੍ਹਾਂ ਲਗਾਮ ਨਹੀਂ ਲੱਗੀ ਹੈ। ਤਾਂ ਇੱਥੇ ਇਕੱਲਾ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜਾ ਉਹ ਸਵਾਲਾਂ ਦੇ ਕਟਹਿਰੇ ਵਿੱਚ ਨਹੀਂ ਖੜਾ ਸਕਦੇ, ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਵੀ ਵੱਡੇ ਇਸ ਵਿੱਚ ਸਵਾਲਾਂ ਦੇ ਘੇਰੇ ਵਿੱਚ ਖੜੇ ਹੁੰਦੇ ਆ ਕਿ ਆਖਰਕਾਰ ਕਿਉਂ ਮਾਪੇ ਅਜਿਹੀ ਜਿਹੜੀ ਆ ਡੋਰ ਬੱਚਿਆਂ ਨੂੰ ਲੈ ਕੇ ਦਿੰਦੇ ਨੇ, ਜੋ ਕਿ ਕਈ ਹੋਰ ਪਰਿਵਾਰਾਂ ਤੇ ਭਾਰੂ ਪੈਂਦੀ ਹੈ ਤੇ ਕਈ ਪਰਿਵਾਰਾਂ ਤੇ ਜਿਹੜੇ ਆ ਜੀ ਇਸ ਚਾਈਨਾ ਡੋਰ ਕਾਰਨ ਜਿਹੜੇ ਆ ਜ਼ਖਮੀ ਹੁੰਦੇ ਆ ਜਾਂ ਇੱਥੋਂ ਤੱਕ ਤਾਂ ਮੌਤ ਦੇ ਮੂੰਹ ਤੱਕ ਚਲੇ ਜਾਂਦੇ ਆ। ਤਾਂ ਤੁਸੀਂ ਸੋਚ ਸਕਦੇ ਹੋ ਕਿ ਹਾਲਾਤ ਕੀ ਆ ਤੇ ਉੱਥੇ ਹੀ ਇਸ ਸਭ ਨੂੰ ਲੈ ਕੇ ਪਰਿਵਾਰਾਂ ਨੂੰ ਵੀ ਚਿੰਤਾ ਕਰਨੀ ਚਾਹੀਦੀ ਹੈ, ਪਰਿਵਾਰਾਂ ਨੂੰ ਵੀ ਦੂਜੇ ਪਰਿਵਾਰਾਂ ਬਾਰੇ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਜੇ ਇਹ ਅਜਿਹਾ ਨਾ ਕਰਨ ਦਈਏ ਅਤੇ ਜੇਕਰ ਬੱਚਾ ਕਰ ਰਿਹਾ ਤਾਂ ਖੁਦ ਉਸ ਤੇ ਸਖਤੀ ਕਰੀਏ। ਪਰ ਜੇਕਰ ਦੇਖਿਆ ਜਾਵੇ ਕਿ ਇਹ ਸਭ ਹੋਣ ਦੀ ਬਜਾਏ ਖੁੱਲੇ ਅਸਮਾਨ ਵਿੱਚ ਖੁੱਲੀਆਂ ਜਿਹੜੇ ਆ ਚਾਈਨਾ ਡੋਰ ਰਾਹੀਂ ਪਤੰਗਬਾਜ਼ੀ ਕੀਤੀ ਗਈ ਹੈ ਤੇ ਉਸ ਦਾ ਅਸਰ ਜਿਹੜਾ ਕਈ ਲੋਕਾਂ ਦੇ ਉੱਤੇ ਭਾਰੂ ਪਿਆ ਅਤੇ ਚਾਈਨਾ ਡੋਰ ਦਾ ਕਹਿਰ ਹੈ ਜਿਹੜਾ ਉਹ ਦੇਖਿਆ ਗਿਆ। ਬੀਤੇ ਕੱਲ ਜਿੱਥੇ ਪਤੰਗਬਾਜ਼ੀ ਹੋਈ ਆ, ਕਈ ਏਰੀਏ 'ਚ ਮੀਂਹ ਨਹੀਂ ਪਿਆ ਅਤੇ ਉੱਥੇ ਪਤੰਗਬਾਜ਼ੀ ਹੋਈ ਆ। ਬਰਨਾਲੇ ਦੀ ਗੱਲ ਕਰੀਏ, ਗਿੱਦੜਬਾਹੇ ਦੀ ਗੱਲ ਕਰੀਏ ਤਾਂ ਬਰਨਾਲੇ ਵਿੱਚ ਵੀ ਵੱਡਾ ਹਾਦਸਾ ਵਾਪਰਿਆ, ਜਿੱਥੇ ਤਿੰਨ ਲੋਕ ਆ ਜਿਹੜੇ ਉਹ ਚਾਈਨਾ ਡੋਰ ਕਾਰਨ ਜ਼ਖਮੀ ਹੋਏ ਆ ਅਤੇ ਅਜਿਹਾ ਹੀ ਮਾਮਲਾ ਗਿੱਦੜਬਾਹਾ ਤੋਂ ਸਾਹਮਣੇ ਆਇਆ। ਗਿੱਦੜਬਾਹੇ ਦੀਆਂ ਤਸਵੀਰਾਂ ਦੇਖ ਕੇ ਰੂਹ ਕੰਬਦੀ ਆ ਕਿ ਕਿਸ ਤਰੀਕੇ ਨਾਲ ਇਸ ਨੌਜਵਾਨ ਨੇ ਇਸ ਸਾਰੇ ਘਟਨਾਕ੍ਰਮ ਦਾ ਸਾਹਮਣਾ ਕਰਿਆ ਹੋਵੇਗਾ। ਤਾਂ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਇਹ ਹਾਲਾਤ ਜਿਹੜੇ ਬਣੇ ਹੋਏ ਆ, ਕੀ ਕੁਝ ਕਹਿ ਰਹੇ ਆ ਲੋਕ, ਆਓ ਤੁਹਾਨੂੰ ਸੁਣਾ ਦਿੰਨੇ ਆ।
ਅਸੀਂ ਪਿੰਡੋਂ ਆ ਰਹੇ ਸੀਗੇ ਦੱਦਾ ਹੋਰੋਂ ਦਵਾਈ ਲੈਣ ਅਤੇ ਜਦੋਂ ਅਸੀਂ ਸੰਘੇੜੇ ਪਹੁੰਚੇ ਤਾਂ ਉੱਥੇ ਸਾਡੇ ਗਲ ਵਿੱਚ ਡੋਰ ਫਸ ਗਈ ਸੀ।
ਕੌਣ ਕੌਣ ਤੁਹਾਡੇ ਨਾਲ ਸੀ, ਕਿੰਨੀ ਸੱਟ ਵੱਜੀ ਹੈ?
ਸੱਟ ਜਾਣੀ ਦੀ ਕਾਫੀ ਸੀਗੀ, ਮੇਰੇ ਘਰ ਵਾਲੇ ਦੇ ਗਲ 'ਤੇ ਸੀਗੀ, ਮੇਰੇ ਹੱਥ 'ਤੇ ਸੀਗੀ। ਹਾਂਜੀ, ਸੰਘੇੜੇ 'ਤੇ ਸੀਗੇ, ਵੱਡੇ ਰੋਡ 'ਤੇ ਹੋਇਆ ਸਾਡਾ।
ਤੇ ਹੁਣ ਤੁਹਾਡੀ ਸੱਟ ਕਿੱਥੇ ਹੈ?
ਹਾਂਜੀ, ਸਾਡੇ ਅੰਗੂਠੇ 'ਤੇ ਸੱਟ।
ਤੇ ਘਰਦਿਆਂ ਦੀ ਕਿੰਨੀ ਕੁ ਸੱਟ ਹੈ?
ਜ਼ਿਆਦਾ ਜੀ ਉਹਨਾਂ ਦੇ ਉੱਥੇ ਗਲ 'ਤੇ, ਹਾਂ, ਗਲ 'ਤੇ ਜ਼ਿਆਦਾ ਗਈ ਉਹਨਾਂ ਦੇ। ਮੇਰੇ ਹਿਸਾਬ ਦੇ ਨਾਲ ਸਹੀ ਨਹੀਂ ਹੈਗਾ ਇਹ ਜਿਹੜੇ ਡੋਰ ਉਹ ਕਰਦੇ ਹੈਗੇ, ਇਹ ਬੰਦ ਕਰਨੇ ਚਾਹੀਦੇ ਹੈਗੇ। ਇਹ ਜਵਾਕਾਂ ਨੂੰ ਕਹਿਣਾ ਚਾਹੀਦਾ ਉਹਨਾਂ ਦੇ ਮਾਂ ਪਿਓ ਨੂੰ।
ਸੰਘੇੜੀ ਆ ਕੇ ਹੋਈ ਆ ਜੀ, ਆਉਂਦੇ ਸੀ ਮੋਟਰਸਾਈਕਲ 'ਤੇ।
ਉੱਥੇ ਆ ਕੇ ਜੀ ਇਹਨਾਂ ਦੇ ਗਲ 'ਚ ਡੋਰ ਫਸ ਗਈ। ਗੁੜੀਆ ਖਿੱਚਦੀ ਤੀ, ਇਹਦੇ ਗੂਠੇ 'ਤੇ ਵੀ ਵੱਜੀ। ਠੀਕ ਆ ਵੀ, ਪਰ ਇਹ ਰੋਕਣਾ ਚਾਹੀਦਾ ਗਾ। ਉਹ ਮੇਰਾ ਜਮਾਈ ਆ ਜੀ, ਉਹਦੇ ਗਲ ਖਾਸ ਕਾਫੀ ਟਾਂਕੇ ਲੱਗੇ ਨੇ, ਐ ਧੁਰ ਤੱਕ ਡੂੰਘੀ ਹੈਗੀ ਸੱਟ ਜੀ ਉਹਦੇ ਕਾਫੀ ਹੈਗੀ ਜੀ, ਇੱਥੋਂ ਲਾ ਕੇ ਜੀ ਇੰਨਾ ਗਲ ਹੈਗਾ ਜੀ ਵੀ ਪੂਰਾ ਜਾਣੀ ਡੂੰਘਾ ਗੁੰਗਲਾ ਪਏ ਟਾਂਕੇ ਲੱਗੇ ਨੇ। ਐ ਨਹੀਂ ਪਤਾ ਜੀ 15 ਟਾਂਕੇ ਨੇ, ਐ ਨਹੀਂ ਪਤਾ ਜੀ ਕਿੰਨੇ ਟਾਂਕੇ ਨੇ, ਹੁਣ ਪਤਾ ਲੱਗੂਗਾ ਇਹਨੂੰ।
ਅੱਜ ਮਾਰਨਿੰਗ ਤੋਂ ਸਾਡੇ ਕੋਲ ਤਕਰੀਬਨ ਤਿੰਨ ਕੇਸਿਸ ਆ ਚੁੱਕੇ ਨੇ ਚਾਈਨਾ ਡੋਰ ਇੰਜਰੀ ਸੰਬੰਧੀ, ਜਿਸ ਦੇ ਵਿੱਚੋਂ ਇੱਕ 35 ਸਾਲ ਦਾ ਜਿਹੜਾ ਮੇਲ ਹੈ, ਉਹਨਾਂ ਦੇ ਕਾਫੀ ਸਿਵੀਅਰ ਡੀਪ ਕੱਟ ਉਹਨਾਂ ਦੀ ਗਰਦਨ ਤੇ ਲੱਗਿਆ ਸੀਗਾ। ਉਹਨਾਂ ਦੀ ਕੱਟ ਇੰਨਾ ਡੀਪ ਹੈਗਾ ਹੈ ਕਿ ਟ੍ਰੇਕਿਓਸਟਮੀ ਤੇ ਵਧੇਰੇ ਇਲਾਜ ਵਾਸਤੇ ਉਹਨਾਂ ਨੂੰ ਏਮਜ਼ ਬਠਿੰਡਾ ਰੈਫਰ ਸਾਨੂੰ ਕਰਨਾ ਪੈ ਰਿਹਾ ਹੈ। ਉਹਨਾਂ ਦੇ ਤਕਰੀਬਨ 12 ਸਟਿਚਸ ਲੱਗੇ ਨੇ। ਪੇਸ਼ੈਂਟ ਬਲੀਡ ਕਾਫੀ ਪ੍ਰੋਫਿਊਜ਼ਲੀ ਬਲੀਡ ਕਰ ਰਹੇ ਸੀਗੇ, ਹਾਲਾਂਕਿ ਉਹ ਕੌਨਸ਼ੀਅਸ ਸੀਗੇ, ਉਹ ਆਪਣੀ ਹੋਸ਼ ਦੇ ਵਿੱਚ ਸੀ। ਉਹਨਾਂ ਨੇ ਆ ਕੇ ਸਾਨੂੰ ਸਾਰਾ ਇਨਸੀਡੈਂਟ ਆਪਣਾ ਨਰੇਟ ਕੀਤਾ।
ਉਹਦੇ ਵਿੱਚ ਵੀ ਅਸੀਂ ਪ੍ਰੋਪਰ ਆਇਡੈਂਟੀਫਾਈ ਕਰਾਂਗੇ ਕਿ ਉੱਥੇ ਨੇੜੇ ਕਿਹਦੇ ਵੱਲੋਂ ਇਹ ਪਤੰਗ ਉਡਾਇਆ ਜਾ ਰਿਹਾ ਸੀਗਾ ਅਤੇ ਚਾਈਨਾ ਡੋਰ ਦੀ ਵਰਤੋਂ ਕੀਤੀ ਜਾ ਰਹੀ ਸੀ ਅਤੇ ਕਿਸ ਵਿਅਕਤੀ ਵੱਲੋਂ ਇਹ ਚਾਈਨਾ ਡੋਰ ਵੇਚੀ ਗਈ ਸੀ। ਪ੍ਰੋਪਰ ਉਹਨਾਂ ਦੇ ਉੱਤੇ FIR ਕਰਾਂਗੇ ਅਤੇ ਜੇ ਇਹੋ ਜਿਹੀ ਘਟਨਾ ਦੇ ਵਿੱਚ ਤਾਂ ਆਪਾਂ ਉਹਦੇ ਵਿੱਚ ਸਖਤ ਸੈਕਸ਼ਨ ਜਿਹੜੇ BNS ਦੇ ਵੀ ਲਗਾਵਾਂਗੇ।